ਬਹੁਤ ਸਾਰੇ ਪਰਿਵਾਰਾਂ ਦੀ ਇਹ ਸਮੱਸਿਆ ਹੈ ਅੱਜ ਕੱਲ੍ਹ, ਜਿਵੇਂ ਤੁਸੀਂ ਕਿਹਾ ਕਿ ਪਰਿਵਾਰ ਛੋਟੇ ਹੁੰਦੇ ਨੇ, ਤਾਂ ਉਹਦਾ ਕਾਰਨ ਇੱਕ ਇਹ ਵੀ ਹੈ ਕਿ ਜਿਹੜੇ ਨਵੇਂ ਬੱਚੇ ਨੇ ਅੱਜ ਕੱਲ੍ਹ ਦੇ, ਉਹਨਾਂ ਨੂੰ ਲੱਗਦਾ ਕਿ ਜਿਹੜੀ ਪੁਰਾਣੀ, ਮਤਲਬ ਤੁਹਾਡੀ ਜਿਹੜੀ ਜਨਰੇਸ਼ਨ ਆ, ਉਹ ਉਹਨਾਂ ਦੇ ਵਿਚਾਰ ਤੇ ਸਾਡੇ ਵਿਚਾਰਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਹੈ ਨਾ। ਕੁੜੀਆਂ ਦੀਆਂ ਇਹ ਸਮੱਸਿਆਵਾਂ ਹੁੰਦੀਆਂ ਨੇ ਖਾਸ ਕਰਕੇ ਕਿ ਸੱਸਾਂ ਜਾਂ ਸਹੁਰਿਆਂ ਨੇ ਜਿਹੜੇ ਖੁਦ ਪਹਿਰਾਵੇ ਨਹੀਂ ਪਹਿਨੇ ਹੁੰਦੇ, ਉਹ ਉਹਨਾਂ ਨੂੰ ਘਰ 'ਚ ਪ੍ਰਵਾਨਗੀ ਨਹੀਂ ਦਿੰਦੇ। ਜੋ ਚੀਜ਼ਾਂ ਘਰਾਂ 'ਚ ਉਹਨਾਂ ਨੇ ਖਾਧੀਆਂ ਨਹੀਂ ਹੁੰਦੀਆਂ, ਉਹ ਨਵੀਆਂ ਚੀਜ਼ਾਂ ਨੂੰ ਘਰਾਂ 'ਚ ਪ੍ਰਵਾਨਗੀ ਨਹੀਂ ਦਿੰਦੇ, ਹੈ ਨਾ। ਤਾਂ ਜਿਵੇਂ ਜਾਂ ਇਹ ਦੂਜੀ ਸਮੱਸਿਆ ਇਹ ਬਣਦੀ ਹੈ ਕਿ ਕਈ ਵਾਰੀ ਨਿਆਣਿਆਂ ਨੂੰ ਨੌਕਰੀਆਂ ਲਈ ਘਰਾਂ ਤੋਂ ਬਾਹਰ ਜਾਣਾ ਪੈਂਦਾ, ਹੋਰ ਸ਼ਹਿਰਾਂ 'ਚ ਜਾ ਕੇ ਰਹਿਣਾ ਪੈਂਦਾ, ਜਿੱਥੇ ਉਹਨਾਂ ਦੀਆਂ ਜਿਹੜੀਆਂ ਛੋਟੇ-ਛੋਟੇ ਕਲੇਸ਼ ਹੁੰਦੇ ਨੇ, ਉਹਨਾਂ ਨੂੰ ਸੁਲਝਾਉਣ ਲਈ ਕੋਲ ਉਹਨਾਂ ਦੇ ਮਾਂ-ਪਿਓ ਨਹੀਂ ਹੁੰਦੇ, ਹੈ ਨਾ। ਇਸ ਢੰਗ ਨਾਲ ਵੀ ਕਈ ਵਾਰ ਰਿਸ਼ਤੇ ਬਹੁਤ ਜ਼ਿਆਦਾ ਵਿਗੜ ਜਾਂਦੇ ਨੇ। ਉਹਨਾਂ ਨੂੰ ਆਪਾਂ ਕਿਵੇਂ ਸਹੀ ਕਰ ਸਕਦੇ ਹਾਂ?
ਇਹ ਸਮੱਸਿਆ ਯੂਰਪ ਨੇ ਤੇ ਅਮਰੀਕਾ ਨੇ ਹੱਲ ਕੀਤੀ ਹੈ।
ਹਾਂਜੀ।
ਉੱਥੇ ਭਾਵੇਂ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ, ਉਹ 16 ਸਾਲ ਦੀ ਉਮਰ ਤੱਕ ਆਪਣੇ ਪੇਰੈਂਟਸ ਦੇ ਨਾਲ ਰਹਿੰਦੇ ਹੈ। 16 ਸਾਲ ਦੀ ਉਮਰ ਹੀ ਕਿਉਂ? 16 ਸਾਲ ਦੀ ਉਮਰ ਤੋਂ ਬਾਅਦ ਉਹਨਾਂ ਦਾ ਡਰਾਈਵਿੰਗ ਲਾਇਸੈਂਸ ਬਣ ਜਾਂਦਾ, ਉਹ ਆਪਣੀ ਕਾਰ ਚਲਾ ਸਕਦੇ, ਆਪਣੀ ਕਾਰ ਵਰਤ ਸਕਦੇ।
ਹਾਂਜੀ।
ਤੇ 16 ਸਾਲ ਦੀ ਉਮਰ ਤੱਕ, 16-17 ਸਾਲ ਦੀ ਉਮਰ ਤੱਕ ਉਹਨਾਂ ਦੀ ਸਕੂਲਿੰਗ ਜਿਹੜੀ ਹੈ ਨਾ, ਉਹ ਹੋ ਜਾਂਦੀ ਹੈਗੀ ਹੈ ਮਾਪਿਆਂ ਦੀ ਨਿਗਰਾਨੀ ਦੇ ਵਿੱਚ। ਮਾਪਿਆਂ ਨੇ ਉਹਨਾਂ ਦੀ ਸਕੂਲ ਦੇ ਖਰਚੇ ਵਗੈਰਾ ਦੇਣੇ ਹੁੰਦੇ ਆ ਤੇ 16 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦਾ ਰੁਜ਼ਗਾਰ ਵੀ ਲੱਗ ਜਾਂਦਾ ਹੈਗਾ। ਅਮਰੀਕਾ ਦੇ ਵਿੱਚ ਹਰ ਲੜਕਾ ਲੜਕੀ ਜਿਹੜਾ ਹੈ ਨਾ, ਉਹ ਤਿੰਨ ਵਾਰੀ ਵਰਲਡ ਟੂਰ ਲਾਉਂਦੇ ਆ। ਇੱਕ ਵਾਰੀ ਉਹ ਜਦੋਂ ਸਕੂਲ ਤੋਂ ਬਾਅਦ ਵਰਲਡ ਟੂਰ ਲਾਉਂਦੇ। ਵਰਲਡ ਟੂਰ ਦਾ ਮਤਲਬ ਇਹ ਨਹੀਂ ਸਾਰੀ ਦੁਨੀਆ ਘੁੰਮ ਕੇ ਆਉਂਦੇ ਆ, ਪੰਜ ਸੱਤ ਮੁਲਕ ਜਿਹੜੇ ਆ ਘੁੰਮ ਕੇ ਆਉਂਦੇ ਆ। ਫਿਰ ਦੂਜੀ ਵਾਰੀ ਉਹ ਆਪਣੇ ਬੱਚਿਆਂ ਦੇ ਨਾਲ ਲਾਉਂਦੇ ਹੈਗੇ ਤੇ ਤੀਜੀ ਵਾਰੀ ਉਹ ਜਦੋਂ ਬੱਚੇ ਜਿਹੜੇ ਆ ਉਹਨਾਂ ਦੇ ਘਰੋਂ ਚਲੇ ਜਾਂਦੇ ਆ, ਤੀਜੀ ਵਾਰੀ ਉਦੋਂ ਜਾਂਦੇ ਆ।
ਹੂੰ
ਕਹਿਣ ਤੋਂ ਭਾਵ ਹੈ ਉੱਥੇ 16 ਸਾਲ ਦੀ ਉਮਰ ਤੱਕ ਜ਼ਿੰਮੇਵਾਰੀ ਹੈਗੀ ਹੈ, ਉਸ ਤੋਂ ਬਾਅਦ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੈਗੀ ਹੈ।
ਹੂੰ
ਮੇਰਾ ਆਪਣਾ ਬੇਟਾ ਜਿਹੜਾ ਸੀਗਾ, ਉਹ ਜਦੋਂ IIT ਵਿੱਚ ਪੜ੍ਹਦਾ ਸੀ ਤਾਂ ਉਹ ਸੰਨਿਆਸੀ ਬਣ ਗਿਆ। ਇੱਕ ਉਹਦੇ ਮਨ ਦੇ ਵਿੱਚ ਜਿਹੜੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਇਹ ਸਿਸਟਮ ਜਿਹੜਾ ਪਸੰਦ ਹੀ ਨਹੀਂ ਆਉਂਦਾ ਹੈਗਾ ਵੀ ਇਹ ਕੀ ਪੜ੍ਹਾ ਰਹੇ ਆ, ਕੀ ਕਰ ਰਹੇ ਆ।
ਹੂੰ
ਉਹ 4 ਸਾਲ ਸੰਨਿਆਸੀ ਰਿਹਾ, ਕੋਰਸ ਵੀ ਛੱਡ ਦਿੱਤਾ ਉਸਨੇ। ਮੈਂ ਉਸ ਨੂੰ ਕਿਹਾ ਕਿ ਤੂੰ ਦਾਖਲ ਹੋਇਆ ਹੋਇਆ, ਤੂੰ ਇਹ ਪੜ੍ਹਾਈ ਪੂਰੀ ਕਰ, 25 ਸਾਲ ਦੀ ਉਮਰ ਤੱਕ ਤੂੰ ਉਵੇਂ ਕਰ ਜਿਵੇਂ ਮੈਂ ਤੈਨੂੰ ਕਹਿਣਾ। ਉਸ ਤੋਂ ਬਾਅਦ ਤੂੰ ਕਾਮਯਾਬ ਹੋ ਨਾ ਹੋ, ਕੁਝ ਕਰ ਕੁਝ ਨਾ ਕਰ, ਉਹ ਤੇਰੀ ਜ਼ਿੰਦਗੀ ਹੈਗੀ ਹੈ, ਮੈਂ ਉਹਦੇ ਵਿੱਚ ਦਖਲ ਨਹੀਂ ਦਿਆਂਗਾ ਕਦੇ ਵੀ। ਮੈਂ ਉਸ ਨੂੰ ਜਦੋਂ ਇਹ ਕਰ ਦਿੱਤਾ, ਉਹਨੇ ਦੁਬਾਰਾ ਪੜ੍ਹਾਈ ਸ਼ੁਰੂ ਕਰ ਲਈ। ਮੈਂ ਕਿਹਾ ਜੇ ਤੂੰ ਹੁਣ ਪੜ੍ਹਾਈ ਛੱਡ ਦੇਂਗਾ ਨਾ, ਤੂੰ ਕਿਸੇ ਜਗ੍ਹਾ 'ਤੇ ਜਾ ਕੇ ਗੱਲ ਕਰੇਂਗਾ, ਤੈਨੂੰ ਉਹ ਹਾਰਿਆ ਹੋਇਆ ਬੰਦਾ ਸਮਝਣਗੇ ਬਈ ਤੂੰ ਪੜ੍ਹਾਈ ਉਹ ਛੱਡ ਦਿੱਤੀ ਹੈ, ਤੂੰ ਕੋਈ ਕੰਪਲੀਟ ਕੀਤਾ ਹੀ ਕੁਛ ਨਹੀਂ ਹੈਗਾ।
ਹੂੰ
ਉਸ ਤੋਂ ਬਾਅਦ ਜੇ ਤੂੰ ਸੰਨਿਆਸੀ ਵੀ ਬਣਨਾ ਬਣ ਜਾ, ਬਣ ਜਾ। ਉਹ ਇੱਕ ਹਿੰਦੁਸਤਾਨ ਦੇ ਸਾਰੇ ਮੱਠਾਂ ਦੇ ਵਿੱਚ ਗਿਆ, ਉਹ ਸਾਰੇ ਸੰਤਾਂ ਨੂੰ ਜਾ ਕੇ ਮਿਲਿਆ। 4 ਸਾਲ ਉਹ ਘੁੰਮਦਾ ਰਿਹਾ। ਫਿਰ ਰਤਲਾਮ ਦੇ ਵਿੱਚ ਇੱਕ ਉਸ ਨੂੰ ਮਹਾਤਮਾ ਮਿਲਿਆ। ਉਸ ਮਹਾਤਮਾ ਨੇ ਉਸ ਨੂੰ ਕਿਹਾ ਕਿ ਬੇਟਾ, ਤੂੰ ਕਾਮ ਦੀ ਭੁੱਖ ਤੋਂ ਮੁਕਤ ਹੋ ਕੇ ਮੇਰੇ ਕੋਲ ਆ। ਸੰਨਿਆਸ ਜਿਹੜਾ ਨਾ ਲਿਆ ਨਹੀਂ ਜਾਂਦਾ, ਦਿੱਤਾ ਜਾਂਦਾ। ਉਸ ਨੇ ਕਿਹਾ ਕਿ ਮੈਂ ਤੈਨੂੰ ਸੰਨਿਆਸ ਦੇਵਾਂਗਾ, ਫੇਰ ਦੇਵਾਂਗਾ। ਉਸ ਨੇ ਫਿਰ ਵਿਆਹ ਕੀਤਾ ਵਗੈਰਾ ਵਗੈਰਾ ਜਿਹੜਾ ਸੀਗਾ। ਕਹਿਣ ਤੋਂ ਭਾਵ ਹੈਗਾ ਕਿ ਉਹਦੇ ਪੈਸੇ ਵਗੈਰਾ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਸੋ ਬੱਚਿਆਂ ਨੂੰ ਅਸੀਂ ਜਦੋਂ ਆਪਣੇ ਨਾਲ ਬੰਨ੍ਹ ਲੈਂਦੇ ਹਾਂ ਨਾ, ਉਸ ਦੇ ਨਾਲ ਬੱਚਿਆਂ ਨੇ ਵੀ ਸਮੱਸਿਆਵਾਂ ਪੈਦਾ ਕਰਦੇ ਆ, ਆਪਣੇ ਵਾਸਤੇ ਵੀ ਪੈਦਾ ਕਰਦੇ। ਹਿੰਦੁਸਤਾਨ ਦੇ ਵਿੱਚ ਨਾਰੀ ਜਿਹੜੀ ਹੈ ਨਾ, ਉਹ ਆਜ਼ਾਦ ਨਹੀਂ ਹੈ। ਉਹਨੂੰ ਆਪਣੇ ਢੰਗ ਦੇ ਨਾਲ ਵਿਚਰਨ ਦੀ ਖੁੱਲ੍ਹ ਨਹੀਂ ਹੈ। ਉਸ ਉੱਤੇ ਇਤਨੀਆਂ ਪਾਬੰਦੀਆਂ ਹਨ, ਇਤਨੀਆਂ ਰੋਕਾਂ ਹਨ, ਮਤਲਬ ਇਤਨੇ ਪਹਿਰੇ ਹਨ। ਸਾਰੇ ਧਰਮ ਜਿਹੜੇ ਹਨ ਨਾ, ਉਹ ਔਰਤ ਦੇ ਪਹਿਰੇਦਾਰ ਬਣੇ ਹੋਏ ਹਨ।
ਹੂੰ
ਸੋ ਇਸ ਢੰਗ ਦੇ ਨਾਲ ਕੀ ਹੋ ਰਿਹਾ ਹੈ ਕਿ ਜਿਹੜੀ ਟੁੱਟ ਭੱਜ ਹੈ, ਇਹ ਹੋਏਗੀ, ਇਹਨੂੰ ਰੋਕਿਆ ਨਹੀਂ ਜਾ ਸਕਦਾ, ਇਹ ਐਵੇਂ ਹੋਣੀ ਆ।
ਹਾਂ
ਇਹਦੇ ਵਿੱਚ ਜਦੋਂ ਟੁੱਟ ਭੱਜ ਹੁੰਦੀ ਹੈ ਨਾ, ਜਦੋਂ ਤੱਕ ਪੁਰਾਣੀਆਂ ਉਸਾਰੀਆਂ ਨਹੀਂ ਢਹਿੰਦੀਆਂ। ਹੁਣ ਇਸ ਵੇਲੇ ਨਾ ਹਿੰਦੁਸਤਾਨ ਦੇ ਵਿੱਚ ਨਵੀਂ ਕਿਸਮ ਦੀ ਬਿਲਡਿੰਗ ਸਮੱਗਰੀ ਆ ਰਹੀ ਹੈ। ਪਹਿਲਾਂ ਫਰਸ਼ ਜਿਹੜੇ ਸੀ ਉਹ ਪੋਚੇ ਵਾਲੇ ਹੁੰਦੇ ਸੀਗੇ, ਹੁਣ ਹੋਰ ਕਿਸਮ ਦੇ ਹੈਗੇ ਆ। ਕਹਿਣ ਤੋਂ ਭਾਵ ਇਹ ਹੈਗਾ ਕਿ ਉਸ ਦੇ ਨਾਲ ਸਾਰੇ ਹਿੰਦੁਸਤਾਨ ਨੇ ਨਵਾਂ ਬਣਨਾ। ਹੁਣ ਸਭ ਨੇ ਟੁੱਟ ਕੇ ਨਵਾਂ ਬਣਨਾ, ਤੋੜ ਕੇ ਨਵਾਂ ਬਣਨਾ।
ਹੂੰ
ਹੁਣ ਇੱਕ ਇੱਕ ਮੰਜ਼ਲਾਂ ਵਾਲੇ ਮਕਾਨ ਨਹੀਂ ਮਿਲਣਗੇ, ਹੁਣ ਮਲਟੀ ਸਟੋਰੀ ਵਾਲੇ ਮਿਲਣਗੇ। ਸੋ ਇਸ ਟੁੱਟ ਭੱਜ ਦੇ ਵਿੱਚ ਕੁਝ ਨਾ ਕੁਝ ਪੈਦਾ ਹੋਏਗਾ।
ਹੂੰ
ਅਸੀਂ ਦੁਨੀਆ ਤੋਂ ਵੱਖ ਹੋ ਕੇ ਨਹੀਂ ਜੀ ਸਕਦੇ। ਅਸੀਂ ਭਾਵੇਂ ਪਸੰਦ ਨਾ ਕਰੀਏ, ਪਰੰਤੂ ਇਵੇਂ ਵਾਪਰੇਗਾ, ਇਵੇਂ ਵਾਪਰੇਗਾ।
ਹਾਂਜੀ।
ਅਸੀਂ ਬਹੁਤ ਸਾਰੇ ਜ਼ਿਆਦਾ ਜੁੜੇ ਹੋਏ ਹੈਗੇ ਹਾਂ ਆਪਣੇ ਬੱਚਿਆਂ ਦੇ ਨਾਲ ਜਿਹੜਾ ਨਾ।
ਹੂੰ। ਜਿਵੇਂ ਤੁਸੀਂ ਕਿਹਾ ਕਿ ਬੱਚਿਆਂ ਦੇ ਨਾਲ ਅਸੀਂ ਬਹੁਤ ਜੁੜੇ ਹੋਏ ਹਾਂ, ਪਰ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਜਿਵੇਂ ਹੁਣ ਬਹੁਤ ਸਾਰੇ ਨਿਆਣੇ ਜਿਹੜੇ ਮਾਈਗ੍ਰੇਟ ਹੋ ਕੇ ਜਾ ਰਹੇ ਨੇ, ਹਨਾ, ਤਾਂ ਬਜ਼ੁਰਗ ਵੀ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਨੇ ਜਿਹੜੇ ਇਕੱਲੇ ਨੇ, ਉਹਦੀ ਇੱਕ ਉਦਾਹਰਨ ਤੁਸੀਂ ਵੀ ਹੋ, ਹਨਾ। ਤੇ ਇਹ ਚੀਜ਼ ਸਾਡੇ ਬਜ਼ੁਰਗਾਂ ਲਈ ਵੀ ਔਖੀ ਆ। ਮੈਨੂੰ ਲੱਗਦਾ ਕਿ ਪਰਿਵਾਰ, ਜਿਵੇਂ ਤੁਸੀਂ ਕਿਹਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਗੱਲ ਹੁੰਦੀ ਆ, ਹਨਾ, ਤੇ ਜਿਹੜੇ ਨਿਆਣਿਆਂ ਤੇ ਤੁਸੀਂ ਆਪਣੀ ਪੂਰੀ ਜ਼ਿੰਦਗੀ ਦੀ ਪੂੰਜੀ ਇਨਵੈਸਟ ਕੀਤੀ ਹੁੰਦੀ ਆ, ਜੇ ਉਹ ਬੁਢਾਪੇ 'ਚ ਤੁਹਾਡੇ ਕੋਲ ਨਾ ਹੋਣ ਤਾਂ ਇਹ ਦੁਖਦਾਈ ਨਹੀਂ ਹੁੰਦਾ?
ਬਾਹਰ ਜਾਣ ਵਾਲਿਆਂ ਦੀ ਗੱਲ ਕਰਦੇ ਹਾਂ ਜਿਹੜਾ,
ਕਿਸੇ ਲਈ ਵੀ, ਜਿਵੇਂ ਅਸੀਂ ਵੀ ਸ਼ਹਿਰ 'ਚ ਰਹਿੰਦੇ ਹਾਂ, ਸਾਡੇ ਮਾਪੇ ਪਿੰਡ 'ਚ ਰਹਿੰਦੇ ਨੇ।
ਹੁਣ ਪੰਜਾਬ ਪੰਜਾਬੀਆਂ ਦੀਆਂ ਆਸਾਂ 'ਤੇ ਪੂਰਾ ਨਹੀਂ ਉਤਰ ਰਿਹਾ।
ਹੂੰ
ਪੰਜਾਬ ਹਾਰ ਰਿਹਾ, ਪੰਜਾਬ ਨਿੱਘਰ ਰਿਹਾ। ਬਹੁਤ ਸਾਰੇ ਪਰਿਵਾਰਾਂ ਦੀਆਂ ਧੀਆਂ ਵਿਦੇਸ਼ ਜਾਂਦੀਆਂ, ਕਿਉਂਕਿ ਪੇਰੈਂਟਸ ਨੂੰ ਦਿਸਦੀਆਂ ਨਹੀਂ, ਇਸ ਕਰਕੇ ਉਹਨਾਂ ਨੂੰ ਉਹ ਪ੍ਰਵਾਨ ਹੈ,
ਹੂੰ
ਉਹ ਪ੍ਰਵਾਨ ਹੈ। ਹੁਣ ਤੁਸੀਂ ਦੇਖੋ, ਜੇਕਰ ਪਤਨੀ ਲੇਟ ਹੋ ਜਾਵੇ ਨਾ, ਤੇ ਹਸਬੈਂਡ ਉਸ 'ਤੇ ਸ਼ੱਕ ਕਰਨ ਲੱਗ ਪੈਂਦਾ। ਤੇ ਜੇਕਰ ਪਤੀ ਦੇਰ ਨਾਲ ਆਵੇ, ਦੇਰ ਹੋ ਜਾਵੇ ਉਸ ਨੂੰ, ਤਾਂ ਪਤਨੀ ਚਿੰਤਾ ਕਰਨ ਲੱਗ ਪੈਂਦੀ ਹੈ। ਹੁਣ ਹੋ ਕੀ ਰਿਹਾ? ਇੱਕ ਔਰਤ ਦੀ ਡਿਲੀਵਰੀ ਹੋਣੀ ਸੀ ਤੇ ਯੂਰਪ ਦੇ ਵਿੱਚ ਪਤੀ ਜਿਹੜਾ ਨਾ ਡਿਲੀਵਰੀ ਵੇਲੇ ਔਰਤ ਦੇ ਨਾਲ ਹੁੰਦਾ ਹੈ, ਉਹਦਾ ਪਤੀ ਨਹੀਂ ਸੀ ਉੱਥੇ। ਉਸਨੇ ਬਹੁਤ ਉਡੀਕ ਕੀਤੀ, ਨਹੀਂ ਆਇਆ। 1.5 ਦਿਨ ਉਹ ਉੱਥੇ ਰਹੀ। ਉਸਨੇ ਖੂਫੀਆ ਏਜੰਸੀ ਨੂੰ ਟੈਲੀਫੋਨ ਕਰਕੇ ਉਸ ਡਿਲੀਵਰੀ ਰੂਮ ਵਿੱਚੋਂ ਉਹਨਾਂ ਨੂੰ ਕਿਹਾ ਕਿ ਪਤਾ ਕਰਕੇ ਦੱਸੋ ਮੇਰਾ ਹਸਬੈਂਡ ਕਿੱਥੇ ਹੈ।
ਹੂੰ
ਉਹਨਾਂ ਨੇ ਪਤਾ ਕਰਕੇ ਦੱਸਿਆ ਕਿ ਤੇਰਾ ਹਸਬੈਂਡ ਇਸ ਨਾਂ ਦੀ ਔਰਤ ਦੇ ਵਿੱਚ ਫਲਾਣੇ ਹੋਟਲ ਵਿੱਚ ਹੈ। ਮਤਲਬ ਕਿ ਉਹ ਔਰਤ ਚਾਹੁੰਦੀ ਸੀ, ਉਹਨੂੰ ਆਸ ਸੀ ਕਿ ਉਸ ਦਾ ਪਤੀ ਉਸ ਕੋਲ ਹੋਏਗਾ, ਪਰੰਤੂ ਉਸ ਨੂੰ ਪਤਾ ਲੱਗਾ ਕਿ ਉਸ ਦਾ ਪਤੀ ਕਿਸੇ ਹੋਰ ਔਰਤ ਨਾਲ ਹੈਗਾ।
ਹੂੰ
ਉਹ ਬੱਚੇ ਨੂੰ ਲੈ ਕੇ ਘਰ ਆ ਗਈ, ਪਰੰਤੂ ਉਦੋਂ ਤੱਕ ਉਸਨੇ ਫੈਸਲਾ ਕਰ ਲਿਆ ਸੀ ਕਿ ਮੈਂ ਇਸ ਦੇ ਨਾਲ ਨਹੀਂ ਰਹਿਣਾ। ਉਸਨੇ ਜਦੋਂ ਉਹ ਆਇਆ ਤੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਤਲਾਕ ਦਿੰਦੀ ਹਾਂ। ਇਹ ਟੈਲੀਫੋਨ ਜਿਹੜਾ ਨਾ, ਇਸ ਨੇ ਸਾਨੂੰ ਇਤਨਾ ਨਪੀੜ ਲੈਣਾ, ਇਤਨਾ ਇਹਨੇ ਸਾਨੂੰ ਕੱਸ ਲੈਣਾ ਕਿ ਅਸੀਂ ਇਹ ਤੋਂ ਬਚ ਨਹੀਂ ਸਕਾਂਗੇ।
ਹੂੰ
ਹੁਣ ਹਰੇਕ ਬੰਦਾ ਹਰ ਰੋਜ਼ 40 ਤੋਂ 60 ਕੈਮਰਿਆਂ ਦੇ ਵਿੱਚ ਆਉਂਦਾ,
ਹਾਂਜੀ।
ਕਿੱਥੇ ਬਚ ਕੇ ਜਾਏਗਾ?
ਹੂੰ
ਸੋ ਇਸ ਸਥਿਤੀ ਦੇ ਵਿੱਚ ਤਲਾਕ ਸੌਖੇ ਹੋ ਜਾਣਗੇ। ਮਤਲਬ ਬੇਵਫਾਈ ਕਰਨੀ ਜਿਹੜੀ ਹੈ ਨਾ, ਉਸ ਦੀ ਬਜਾਏ ਲੋਕ ਹੁਣ ਤਲਾਕ ਲੈਣੇ ਜਿਹੜੇ ਹੈ ਨਾ ਉਹਨੂੰ ਪ੍ਰੈਫਰ ਕਰਨਗੇ।
ਹੂੰ
ਤਲਾਕ ਲੈ ਕੇ ਵਿਆਹ ਕਰ ਲੈਣਗੇ, ਉਹ ਤਾਂ ਹੋ ਜਾਏ। ਇਹ ਟੁੱਟ ਭੱਜ ਦਾ ਇੱਕ ਨਵਾਂ ਰੂਪ ਹੈ ਜਿਹੜਾ ਪੈਦਾ ਹੋਏਗਾ, ਉਸ ਨੂੰ ਰੋਕਿਆ ਨਹੀਂ ਜਾ ਸਕਦਾ।
ਹਾਂਜੀ, ਬਿਲਕੁਲ।
ਸੋ ਮਸਲੇ ਜਿਹੜੇ ਨਾ ਬੜੇ ਵੱਡੇ ਹਨ, ਉਹ ਕਿਸੇ ਇੱਕ ਇੰਟਰਵਿਊ ਦੇ ਵਿੱਚ ਨਹੀਂ ਸਾਰੇ ਆ ਸਕਦੇ ਹੈਗੇ।
ਹੂੰ
ਸੋ ਇਹ ਮਸਲੇ ਪੈਦਾ ਹੋ ਰਹੇ ਹਨ। ਚਾਹੀਦਾ ਤਾਂ ਇਹ ਹੈ ਕਿ ਜਿਸ ਰਫਤਾਰ ਦੇ ਨਾਲ ਸਮੱਸਿਆਵਾਂ ਪੈਦਾ ਹੋਣ, ਉਸੇ ਰਫਤਾਰ ਦੇ ਨਾਲ ਉਹ ਹੱਲ ਕੀਤੀਆਂ ਜਾਣ, ਪਰੰਤੂ ਹੱਲ ਕਰਨ ਵਾਲੀ ਮਸ਼ੀਨਰੀ ਬਹੁਤ ਸਲੋ ਹੈ ਤੇ ਸਮੱਸਿਆਵਾਂ ਦੀ ਪੇਸ਼ਕਾਰੀ ਜਿਹੜੀ ਹੈਗੀ ਹੈ, ਉਹਨਾਂ ਦਾ ਪੈਦਾ ਹੋਣਾ ਜਿਹੜਾ ਹੈ ਉਹ ਬਹੁਤ ਤੇਜ਼ ਹੋਇਆ ਹੋਇਆ।
ਹੂੰ ਹੂੰ ਬਿਲਕੁਲ।
ਹਰ ਬੰਦਾ ਜਿਹੜਾ ਨਾ ਕਿਸੇ ਨਾ ਕਿਸੇ ਗੱਲੋਂ ਪੀੜਤ ਹੈ। ਹਰ ਬੰਦਾ, ਕੋਈ ਔਰਤ ਹੈ ਜਾਂ ਪੁਰਸ਼ ਹੈ, ਉਸ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹਨ।
ਹੂੰ
ਸੋ ਇਹ ਜਿਹੜੀ ਟੁੱਟ ਭੱਜ ਹੈਗੀ ਹੈ, ਸਮਾਜਿਕ ਟੁੱਟ ਭੱਜ ਜਿਹੜੀ ਹੈਗੀ ਹੈ, ਇਹ ਕਿਸ ਗੱਲ ਦੀ ਲਖਾਇਕ ਹੈ? ਇਹ ਇਸ ਗੱਲ ਦੀ ਲਖਾਇਕ ਹੈ ਕਿ ਜਿਹੜੇ ਰਿਸ਼ਤਿਆਂ ਦੇ ਬਲ ਬੂਤੇ ਅਸੀਂ ਚੱਲਦੇ ਰਹੇ, ਉਹ ਹੁਣ ਨਹੀਂ ਚੱਲਦੇ।
ਹੂੰ
ਉਹਨਾਂ ਦੇ ਵਿੱਚ ਹੁਣ ਜਾਨ ਨਹੀਂ ਹੈ। ਮਾਪੇ ਇੱਥੇ ਹਨ, ਬੱਚੇ ਉੱਥੇ ਹਨ। ਮੈਨੂੰ ਤਾਂ ਕਈ ਵਾਰੀ ਹੈਰਾਨੀ ਹੁੰਦੀ ਹੈਗੀ ਹੈ, ਇੱਕ ਲੱਲੂਆਣੇ ਪਿੰਡ ਦਾ ਮੁੰਡਾ ਟੋਰਾਂਟੋ ਦੇ ਵਿੱਚ ਜਾ ਕੇ ਕਾਮਯਾਬ ਕਿਵੇਂ ਹੋਏਗਾ?
ਪਿੰਡ ਤੋਂ ਕਸਬੇ ਵਿੱਚ ਜਾਣਾ ਹੁੰਦਾ, ਕਸਬੇ ਤੋਂ ਸ਼ਹਿਰ ਵਿੱਚ ਜਾਣਾ ਹੁੰਦਾ, ਸ਼ਹਿਰ ਤੋਂ ਰਾਜਧਾਨੀ ਵਿੱਚ ਜਾਣਾ ਹੁੰਦਾ, ਰਾਜਧਾਨੀ ਤੋਂ ਵਿਦੇਸ਼ ਜਾਣਾ ਹੁੰਦਾ। ਜੇ ਪਿੰਡ ਤੋਂ ਹੀ ਉਹ ਉੱਥੇ ਚਲਾ ਗਿਆ, ਉੱਥੇ ਜਾ ਕੇ ਟੁੱਟ ਭੱਜ ਕਰੇਗਾ, ਉੱਥੇ ਜਾ ਕੇ ਟੁੱਟੇਗਾ। ਜਿਹੜੇ ਪੰਜਾਬੀ ਇੱਥੋਂ ਜਾ ਰਹੇ ਹਨ, ਉਹ ਨਾਲ ਝਗੜੇ ਵੀ ਲੈ ਕੇ ਜਾ ਰਹੇ ਹਨ, ਈਰਖਾ ਤੇ ਸਾੜੇ ਵੀ ਲੈ ਕੇ ਜਾ ਰਹੇ ਹਨ, ਤੇ ਉੱਥੇ ਉਹਨਾਂ ਦੇ ਉੱਥੇ ਵੀ ਕਤਲ ਹੋਣ ਲੱਗ ਪਏ ਹਨ। ਉੱਥੇ ਦੀਆਂ ਵੀ ਖਬਰਾਂ ਜਿਹੜੀਆਂ ਹੈਗੀਆਂ ਉਹ ਕੋਈ ਉਤਸ਼ਾਹਜਨਕ ਨਹੀਂ ਹੈਗੀਆਂ। ਉਹ ਆਫਤਾਬ ਤੇ ਸ਼ਰਧਾ ਦਾ ਜਿਹੜਾ ਕੇਸ ਹੈਗਾ ਵਗੈਰਾ, ਹੋਰ ਜਿਹੜੇ ਕੇਸ ਆ ਰਹੇ ਹਨ, ਮਤਲਬ ਜਿਹੜਾ ਉਸੇ ਦਿਨ ਉਹਦਾ ਕਤਲ ਕਰ ਰਿਹਾ ਤੇ ਉਸੇ ਦਿਨ ਹੋਰ ਵਿਆਹ ਕਰ ਰਿਹਾ, ਇਹੋ ਜਿਹੇ ਕੇਸ ਸਾਹਮਣੇ ਆ ਰਹੇ ਹਨ। ਮਤਲਬ ਆਦਮੀ ਨੂੰ ਹੋ ਕੀ ਗਿਆ, ਔਰਤ ਨੂੰ ਕੀ ਹੋ ਗਿਆ?
ਹਾਂਜੀ।
ਸੋ ਇਸ ਸਿਚੁਏਸ਼ਨ ਦੇ ਵਿੱਚ ਸਥਿਤੀ ਚਿੰਤਾਜਨਕ ਹੈ, ਗੰਭੀਰ ਹੈ।
ਬਿਲਕੁਲ।
ਜਿਹੜੇ ਤੁਸੀਂ ਕਹਿੰਦੇ ਹੋ ਨਾ 4-4 ਹਜ਼ਾਰ ਰੁਪਏ ਤੇ ਸਰਵਿਸ ਲੱਗੇ, ਇਹ ਆਰਥਿਕ ਸਮੱਸਿਆਵਾਂ ਹੈਗੀਆਂ। 4000 ਤਾਂ ਇੱਕ ਲੇਡੀ ਨੂੰ ਆਪਣੀ ਅਪਕੀਪ ਵਾਸਤੇ ਹੀ ਚਾਹੀਦਾ ਹੈਗਾ।
ਹਾਂਜੀ, ਬਿਲਕੁਲ।
ਸੋ ਨਵੀਂ ਕਿਸਮ ਦੀਆਂ ਜਿਹੜੀਆਂ ਲੜਕੀਆਂ ਇੱਥੋਂ ਜਾ ਰਹੀਆਂ, ਉੱਥੇ ਉਹਨਾਂ ਨੂੰ ਕੀ ਕੁਝ ਕਰਨਾ ਪੈਂਦਾ, ਉਹ ਸੁਣ ਕੇ ਮਾਪੇ ਬਰਦਾਸ਼ਤ ਨਹੀਂ ਕਰ ਸਕਦੇ।
ਹਾਂਜੀ। ਹੂੰ। ਬਿਲਕੁਲ, ਜਿਵੇਂ ਤੁਸੀਂ ਕਿਹਾ ਪਰਿਵਾਰਾਂ ਵਾਲੇ ਮੁੱਦਿਆਂ 'ਤੇ ਆਪਾਂ ਜਿੰਨੀ ਮਰਜ਼ੀ ਗੱਲਬਾਤ ਕਰ ਲਈਏ, ਬਹੁਤ ਵੱਡਾ ਵਿਸ਼ਾ ਇਹ, ਉਨੀਆਂ ਹੀ ਬਹੁਤ ਜ਼ਿਆਦਾ ਕੁੰਡੀਆਂ ਨੇ ਇਸ ਚੀਜ਼ 'ਚ। ਪਰ ਇਹ ਵੀ ਗੱਲ ਹੈ ਕਿ ਕਿਤੇ ਨਾ ਕਿਤੇ ਸਾਨੂੰ ਇਹਨਾਂ ਚੀਜ਼ਾਂ ਨੂੰ ਠੱਲ ਪਾਉਣੀ ਪਊਗੀ, ਹੈ ਨਾ, ਕਿਉਂਕਿ ਪਰਿਵਾਰ ਟੁੱਟਣ ਦਾ ਕੋਈ ਚੰਗਾ ਪ੍ਰਭਾਵ ਅਸੀਂ ਆਲੇ ਦੁਆਲੇ ਕਿਤੇ ਵੀ ਨਹੀਂ ਦੇਖ ਰਹੇ, ਖਾਸ ਕਰਕੇ ਨਿਆਣਿਆਂ 'ਤੇ ਇਸ ਚੀਜ਼ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਤੇ ਫਿਰ ਅਸੀਂ ਬਿਲਕੁਲ ਇਹੋ ਜਿਹੇ ਬੱਚੇ ਹੀ ਪੈਦਾ ਕਰਦੇ ਹਾਂ ਜਿਹੜੇ ਆਪਾਂ ਕਹਿੰਦੇ ਕਿ ਰੋਜ਼ ਤੁਸੀਂ ਕਤਲਾਂ ਦੀਆਂ ਖਬਰਾਂ ਪੜ੍ਹਦੇ ਹੋ, ਜਾਂ ਬਹੁਤ ਸਾਰੇ ਨਿਆਣੇ ਨੇ ਜਿਹੜੀ ਬਹੁਤ ਛੋਟੀ ਉਮਰ 'ਚ ਨਿਆਣੇ ਅੱਜ ਕੱਲ੍ਹ ਕਤਲ ਕਰ ਰਹੇ ਨੇ, ਬਹੁਤ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਨੇ, ਹੈ ਨਾ। ਮੈਨੂੰ ਲੱਗਦਾ ਕਿ ਇਹਦੀਆਂ ਜੜ੍ਹਾਂ ਵੀ ਕਿਤੇ ਨਾ ਕਿਤੇ ਪਰਿਵਾਰ 'ਚ ਹੀ ਹੁੰਦੀਆਂ ਨੇ, ਕੋਈ ਬੈਕਗਰਾਉਂਡ 'ਚ ਹੀ ਚੀਜ਼ਾਂ ਪਈਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ।
ਇੱਕ ਤਾਂ ਇਸ ਗੱਲ ਤੋਂ ਮੁਕਤ ਹੋਣ ਦੀ ਲੋੜ ਹੈ ਕਿ ਔਰਤ ਦੀ ਜ਼ਿੰਦਗੀ ਦਾ ਉਦੇਸ਼ ਵਿਆਹ ਕਰਾਉਣਾ ਨਹੀਂ ਰਹੇਗਾ।
ਹਾਂਜੀ।
ਮਤਲਬ ਇੱਕ ਇਹਦਾ ਬਦਲ ਆਇਆ ਤਾਂ ਹੈ ਲਿਵ ਇਨ ਰਿਲੇਸ਼ਨਸ਼ਿਪ ਜਿਹੜਾ ਹੈਗਾ, ਪਰੰਤੂ ਉਹਦੀਆਂ ਆਪਣੀ ਕਿਸਮ ਦੀਆਂ ਸਮੱਸਿਆਵਾਂ ਹੈਗੀਆਂ। ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਔਰਤ ਦੀ ਐਕਸਪਲੋਇਟੇਸ਼ਨ ਵਧੇਰੇ ਹੈ। ਇਹ ਔਰਤ ਦੇ ਵਿਰੋਧੀ ਰਿਸ਼ਤਾ ਹੈ। ਮਤਲਬ ਜਦੋਂ ਤੱਕ ਤਾਂ ਉਹਦਾ ਰੰਗ ਰੂਪ ਹੈ ਉਦੋਂ ਤੱਕ ਤਾਂ ਰਿਸ਼ਤਾ ਠੀਕ ਹੈ, ਜਦੋਂ ਨਹੀਂ ਹੈ ਉਸ ਵੇਲੇ ਉਹ ਉਸ ਨੂੰ ਤਿਆਗ ਦਿੱਤਾ ਜਾਂਦਾ ਹੈ।
ਹੂੰ।
ਇਸ ਦੇ ਨਾਲ ਉਹ ਜਾਇਦਾਦ ਦੀ ਮਾਲਕ ਨਹੀਂ ਬਣ ਸਕਦੀ, ਜਾਇਦਾਦ ਉਹਦੇ ਕੋਲ ਨਹੀਂ ਹੋ ਸਕਦੀ। ਕਹਿਣ ਤੋਂ ਭਾਵ ਇਹ ਹੈਗਾ ਕਿ ਦੋ ਤਿੰਨ ਗੱਲਾਂ ਨਵੀਆਂ ਵਾਪਰਨਗੀਆਂ। ਇੱਕ ਤਾਂ ਔਰਤਾਂ ਦੇ ਖਿਲਾਫ ਹਿੰਸਾ ਜਿਹੜੀ ਹੈ ਨਾ ਹੋਰ ਵਧੇਗੀ,
ਹਾਂਜੀ।
ਤਲਾਕ ਵਧਣਗੇ,
ਹੂੰ।
ਤੇ ਸਮਾਜਿਕ ਪੱਧਰ ਉੱਤੇ ਟੁੱਟ ਭੱਜ ਜਿਹੜੀ ਹੈ ਹੋਰ ਵਧੇਗੀ। ਛੋਟੇ ਪਰਿਵਾਰ ਹਨ, ਉਹਨਾਂ ਦੇ ਵਿੱਚ ਜੋ ਕੁਝ ਵਾਪਰਦਾ ਹੈ ਉਹ ਨਾਲ ਪੇਰੈਂਟਸ ਪਰੇਸ਼ਾਨ ਹਨ, ਬੱਚੇ ਵੱਖਰੇ ਢੰਗ ਨਾਲ ਪਰੇਸ਼ਾਨ ਹਨ।
ਹੂੰ
ਬੱਚੇ ਜੋ ਕੁਝ ਕਰਨਾ ਚਾਹੁੰਦੇ ਹਨ, ਪੇਰੈਂਟਸ ਕਰਨ ਨਹੀਂ ਦਿੰਦੇ। ਇੱਕ ਸਟੇਜ 'ਤੇ ਆ ਕੇ ਨਾ ਬੱਚੇ ਪੇਰੈਂਟਸ ਨੂੰ ਕਹਿਣ ਲੱਗ ਪੈਂਦੇ ਆ ਵੀ ਜਿਹੜੇ ਤੁਹਾਡੇ ਕੋਲ ਪੈਸੇ ਆ ਨਾ, ਉਹ ਸਾਨੂੰ ਦੇ ਦਿਓ।
ਹੂੰ
ਮਤਲਬ ਉਹਨਾਂ ਨੂੰ ਪੇਰੈਂਟਸ ਨੂੰ ਸਮਝਾਉਣ ਲੱਗ ਪੈਂਦੇ ਆ ਵੀ ਤੁਹਾਨੂੰ ਨਹੀਂ ਖਰਚਣੇ ਆਉਂਦੇ ਹੈਗੇ, ਤੁਸੀਂ ਕਮਾਉਣੇ ਸੀ ਕਮਾ ਲਏ, ਖਰਚਾਂਗੇ ਅਸੀਂ।
ਹਾਂ ਹੂੰ
ਤੇ ਇਹ ਟੁਕੜੇ ਕਰਨ ਵਾਲਾ ਕੰਮ ਜਿਹੜਾ ਨਾ ਨਵਾਂ ਹੀ ਸ਼ੁਰੂ ਹੋ ਗਿਆ।
ਹੂੰ
ਮਤਲਬ ਲੋਕ ਫਰਿੱਜ ਖੋਲ੍ਹਣ ਤੋਂ ਡਰਨ ਲੱਗ ਪਏ ਆ। ਤੇ ਉਹ ਬੋਰੀ 'ਚ ਪਾ ਕੇ ਉਹ ਸੁੱਟਿਆ। ਹੁਣ ਦੱਸੋ ਇਸ ਨੂੰ ਆਪਾਂ ਕਿਵੇਂ ਕਰਾਂਗੇ? ਆਬਸੈਸ਼ਨ ਵੱਧ ਰਹੀ ਹੈ, ਡਿਪਰੈਸ਼ਨ ਵੱਧ ਰਿਹਾ ਹੈ, ਸਟ੍ਰੈਸ ਵੱਧ ਰਿਹਾ, ਸਟ੍ਰੇਨ ਵੱਧ ਰਿਹਾ, ਤਣਾਅ ਵੱਧ ਰਿਹਾ, ਦਬਾਅ ਵੱਧ ਰਿਹਾ,
ਬਿਲਕੁਲ। ਹੂੰ।
ਆਤਮਘਾਤ ਵਧਣ ਲੱਗ ਪਏ ਆ। ਜਿਸ ਪਰਿਵਾਰ ਦੇ ਵਿੱਚ ਦਾਦਾ ਦਾਦੀ ਰਹਿੰਦੇ ਆ ਨਾ, ਉਹਦੇ ਵਿੱਚ ਬੱਚੇ ਆਤਮਘਾਤ ਨਹੀਂ ਕਰਦੇ।